ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖ਼ਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਨੀਲੀ ਰਾਵੀ ਬੂਰੀ ਮੱਝ ਵਿਕਾਊ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਕੀ ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ ਲੈਂਦੇ।
ਖੜ ਜਾ।
ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਨਾਮ ਅਮਨਦੀਪ ਸਿੰਘ।
ਪਿੰਡ?
ਪਿੰਡ ਬਖ਼ਤਗੜ੍ਹ, ਬਰਨਾਲਾ ਜੀ।
ਜ਼ਿਲ੍ਹਾ? ਠੀਕ ਹੈ ਜੀ। ਮੱਝ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਏ ਸੂਣਾ ਜੀ ਨੇ?
ਮੱਝ ਜੀ ਤੀਜੇ ਸੂਏ ਸੂਣ ਵਾਲੀ ਹੈ ਜੀ।
ਠੀਕ ਆ।
ਹਾਂਜੀ।
ਪਿਛਲੇ ਸੂਏ ਦੁੱਧ ਵੀਰੇ?
ਪਿਛਲੇ ਸੂਏ 14 ਲੀਟਰ ਦੁੱਧ ਦਿੱਤਾ ਜੀ ਖੁੱਲਾ।
14 ਲੀਟਰ।
ਹਾਂਜੀ।
ਲੋ ਭਰਾ ਚੈੱਕ ਕਰ ਸਕਦੇ ਹੋ। ਰੇਟ ਭਰਾ ਦਾ?
ਰੇਟ ਫੋਨ ਤੇ ਕਰ ਲਾਂਗੇ ਜੀ।
ਰੇਟ ਜਾਇਜ਼ ਹੀ ਹੋਊ?
ਜਾਇਜ਼, ਜਮਾ ਜਾਇਜ਼ ਜੀ, ਲੈਣ ਦੇਣੀ ਕਰਾਂਗੇ।
ਠੀਕ ਹੈ ਜੀ। ਤੇ ਦਿਨ ਕਿੰਨੇ ਦੱਸੇ ਬਾਕੀ ਆ?
ਦਿਨ ਲੈ ਜੂ ਹਜੇ 5-6 ਦਿਨ ਤਾਂ, ਹਫਤਾ ਵੀ ਲੈ ਸਕਦੀ ਹੈ। ਹਲੇ ਬਣਾਊ ਲੇਵਾ ਲੂਆ।
5-6 ਦਿਨ ਲੈ ਜੂ ਭਰਾ। ਠੀਕ ਆ। ਢਿੱਲਾ ਟੁੱਲਾ ਵੀ ਪਈਆਂ ਕਰਮਾਂ ਵਾਲੀ ਦੀਆਂ, ਦੇਖ ਸਕਦੇ ਹੋ।
ਹਾਂਜੀ, ਇੱਕੋ ਜਿਹਾ ਖਾਣਾ।
ਥਣ ਚਾਰ ਹੀ ਆ ਨਿਖੜਵੇਂ। ਤੇ ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ, ਚੰਗੀ ਪਲੀ ਪਲੋਸੀ ਆ। ਲਓ ਜੀ, ਇਧਰ ਤੋਰ ਦੋ ਮਾੜਾ ਜੀ।
ਆ ਜਾ।
ਲਓ ਜੀ, ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ ਬਾਈਆਂ ਦਾ। ਲਓ ਜੀ,
ਥਾਂ ਦੀ ਤੰਗੀ ਆਉਣ ਕਾਰਨ ਬੇਦਰ ਦਿਖਾ ਦੇ।
ਠੀਕ ਹੈ ਜੀ, ਠੀਕ ਹੈ। ਲਓ ਜੀ, ਮੋੜ ਲਓ ਜੀ। ਲਓ ਜੀ, ਚੈੱਕ ਕਰ ਸਕਦੇ ਹੋ।
ਓਏ ਬੱਚੇ ਬੋਲੀ
ਲਓ ਜੀ, ਥਣ ਥੁਣ ਚੈੱਕ ਕਰ ਸਕਦੇ ਭਰਾ।
ਬੱਚਾ ਨਾ ਬੋਲਾ, ਸੌਰੀ ਸਰ।
ਲਓ ਜੀ, ਲਓ ਜੀ, ਘਰ ਦੇ ਪਸ਼ੂ ਆ ਬਾਈ ਕੋਲ।
ਬਹੁਤ ਸੀਲ ਮੱਝ ਆ ਜੀ ਐ।
ਠੀਕ ਆ, ਬਹੁਤ ਸੀਲ ਮੱਝ ਆ।
ਹਾਂਜੀ, ਕੋਈ ਮਰਜ਼ੀ ਚੋਈ ਜਾਵੇ,
ਹਾਂ, ਜਿਵੇਂ ਮਰਜ਼ੀ ਦੇਖੋ। ਠੀਕ ਹੈ, ਠੀਕ ਹੈ, ਠੀਕ। ਲਓ ਜੀ, ਠੀਕ ਹੈ ਜੀ, ਬੰਨ ਦੋ ਬਾਈ, ਬੰਨ ਦੋ।
ਜਿੱਥੇ ਮਰਜ਼ੀ ਲੈ ਕੇ ਵਗ ਜਾ। ਆ ਜਾ, ਓਏ ਆ ਜਾ, ਉੱਧਰ ਪਾ ਦਾਂਗੇ।
ਲਓ ਜੀ, ਪਿੰਡ ਬਖ਼ਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬੂਰੀ ਲੀਲੀ ਰਾਵੀ, ਨਿਸ਼ਾਨੀਆਂ ਸਾਰੀਆਂ ਪੂਰੀਆਂ ਭਰਾ। ਠੀਕ ਹੈ ਜੀ। ਵੀਡੀਓ ਦੇਖਣ ਲਈ ਧੰਨਵਾਦ। Okay, bye.